ਜੀ ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਐਸੀ ਕਿਤਾਬ ਬਾਰੇ ਗੱਲ ਕਰਨ ਲੱਗੇ ਹਾਂ ਜਿਸ ਦਾ ਨਾਂ ਸੁਣ ਕੇ ਕਈ ਲੋਕ ਰੁਕ ਜਾਂਦੇ ਹਨ, ਸੰਭੋਗ ਤੋਂ ਸਮਾਧੀ ਤੱਕ। ਇਹ ਕਿਤਾਬ ਕਾਮ ਬਾਰੇ ਨਹੀਂ, ਇਹ ਕਿਤਾਬ ਚੇਤਨਾ ਬਾਰੇ ਹੈ। ਇਹ ਕਿਤਾਬ ਮਨੁੱਖ ਦੀ ਅੰਦਰਲੀ ਯਾਤਰਾ ਬਾਰੇ ਹੈ। ਆਜੋ ਇਸ ਕਿਤਾਬ ਬਾਰੇ ਆਪਾਂ ਜਾਣਦੇ ਹਾਂ। Osho ਕਹਿੰਦਾ ਕਿ ਸੰਭੋਗ ਸਿਰਫ ਸਰੀਰ ਦੀ ਘਟਨਾ ਨਹੀਂ ਹੁੰਦੀ। ਉਸ ਪਲ ਮਨ ਕੁਝ ਸਮੇਂ ਲਈ ਚੁੱਪ ਕਰ ਜਾਂਦਾ ਆ, ਸੋਚ ਰੁਕ ਜਾਂਦੀ ਆ ਤੇ ਸਮਾਂ ਰੁਕ ਜਾਂਦਾ ਆ। ਉਸ ਸਮੇਂ ਮਨੁੱਖ ਦੇ ਮਨ ਅੰਦਰ ਆਉਂਦੇ ਵਿਚਾਰ ਰੁਕ ਜਾਂਦੇ ਹਨ ਤੇ ਮਨ ਐ ਬਿਲਕੁਲ ਚੁੱਪ ਕਰ ਜਾਂਦਾ। ਉਹੀ ਕਾਰਨ ਹੈ ਕਿ ਉਸ ਪਲ ਮਨੁੱਖ ਨੂੰ ਸੁੱਖ ਮਹਿਸੂਸ ਹੁੰਦਾ, ਆਨੰਦ ਤੇ ਉਹ ਖੁਸ਼ੀ ਮਿਲਦੀ ਹੈ। ਸੁੱਖ ਸਰੀਰ ਕਰਕੇ ਨਹੀਂ, ਸੁੱਖ ਚੁੱਪ ਮਨ ਕਰਕੇ ਹੁੰਦਾ। ਬਸ ਇੱਥੇ ਹੀ ਸਮਝਣਾ ਬੜਾ ਜ਼ਰੂਰੀ ਹੈ। ਪਰ ਮਨੁੱਖ ਇੱਥੇ ਭੁੱਲ ਕਰ ਜਾਂਦਾ ਹੈ। ਉਹ ਸੋਚਦਾ ਕਿ ਇਹ ਸੁੱਖ ਕਿਸੇ ਹੋਰ ਇਨਸਾਨ ਕਰਕੇ ਆ ਰਿਹਾ ਅਤੇ ਫਿਰ ਉਹ ਸੁੱਖ ਦਾ ਆਦੀ ਬਣ ਜਾਂਦਾ। Osho ਕਹਿੰਦਾ ਕਿ ਸੁੱਖ ਬਾਹਰ ਨਹੀਂ, ਸੁੱਖ ਤਾਂ ਅੰਦਰੋਂ ਉੱਠਦਾ। ਸੰਭੋਗ ਸਿਰਫ ਉਸ ਦੀ ਇੱਕ ਛੋਟੀ ਝਲਕ ਦਿੰਦਾ ਹੈ। ਜੇ ਉਹੀ ਚੁੱਪ, ਜੇ ਉਹੀ ਠਹਿਰਾਵ, ਜੇ ਉਹੀ ਸ਼ਾਂਤੀ ਧਿਆਨ 'ਚ ਆ ਜਾਵੇ ਤਾਂ ਇਨਸਾਨ ਕਿਸੇ ਤੇ ਨਿਰਭਰ ਨਹੀਂ ਰਹਿੰਦਾ। ਧਿਆਨ ਮਤਲਬ ਕੋਈ ਜ਼ਬਰਦਸਤੀ ਨਹੀਂ, ਕੋਈ ਲੜਾਈ ਨਹੀਂ, ਸਿਰਫ ਸਾਹ ਨੂੰ ਦੇਖਣਾ, ਵਿਚਾਰਾਂ ਨੂੰ ਆਉਣ ਜਾਣ ਦੇਣਾ ਅਤੇ ਹੌਲੀ-ਹੌਲੀ ਮਨ ਆਪਣੇ ਆਪ ਚੁੱਪ ਹੋ ਜਾਂਦਾ। ਜਦੋਂ ਮਨ ਪੂਰੀ ਤਰ੍ਹਾਂ ਚੁੱਪ ਹੋ ਜਾਵੇ, ਉਸ ਅਵਸਥਾ ਨੂੰ Osho ਸਮਾਧੀ ਕਹਿੰਦੇ ਹਨ। ਇੱਥੇ ਨਾ ਮੈਂ ਰਹਿੰਦਾ ਤੇ ਨਾ ਤੂੰ ਰਹਿੰਦਾ, ਸਿਰਫ ਹੋਣਾ ਰਹਿ ਜਾਂਦਾ। ਨਾ ਇੱਛਾ, ਨਾ ਡਰ, ਨਾ ਭੱਜ ਦੌੜ। ਉਹੀ ਆਨੰਦ ਜੋ ਇੱਕ ਪਲ ਲਈ ਸੰਭੋਗ 'ਚ ਮਿਲਦਾ ਹੈ, ਸਮਾਧੀ 'ਚ ਸਥਾਈ ਬਣ ਜਾਂਦਾ ਹੈ। ਇਸ ਕਿਤਾਬ ਦਾ ਮੈਸੇਜ ਇਹ ਨਹੀਂ ਕਿ ਸੰਭੋਗ ਗਲਤ ਹੈ। ਮੈਸੇਜ ਇਹ ਹੈ ਕਿ ਉਸ ਤੋਂ ਅੱਗੇ ਵੀ ਰਾਹ ਹੈ। ਕਾਮ ਨੂੰ ਦਬਾਓ ਨਹੀਂ, ਕਾਮ ਨੂੰ ਸਮਝੋ। ਜਦੋਂ ਇਨਸਾਨ ਆਪਣੀ ਊਰਜਾ ਨੂੰ ਜਾਣ ਲੈਂਦਾ ਤਾਂ ਉਹੀ ਊਰਜਾ ਉਸ ਨੂੰ ਸਮਾਧੀ ਤੱਕ ਲੈ ਜਾਂਦੀ ਹੈ। ਮਸਕੀਨ ਸਾਹਿਬ ਵੀ ਇਹੀ ਕਹਿੰਦੇ ਹਨ ਕਿ ਕਾਮ ਇੱਕ ਐਸੀ ਊਰਜਾ ਆ ਮਨੁੱਖ ਦੇ ਅੰਦਰ, ਜਿਸ ਊਰਜਾ ਦੇ ਨਾਲ ਮਨੁੱਖ ਰਾਮ ਤੱਕ ਪਹੁੰਚ ਸਕਦਾ ਹੈ। ਜਿਹੜਾ ਆਨੰਦ, ਜਿਹੜੀ ਖੁਸ਼ੀ, ਜਿਹੜਾ ਸੁੱਖ ਕਾਮ ਦੇ ਵਿੱਚ ਮਿਲਦਾ ਆ, ਜੇ ਮਨੁੱਖ ਇਸ ਤੋਂ ਅੱਗੇ ਨਿਕਲ ਜਾਵੇ ਤਾਂ ਇਹ ਮਨੁੱਖ ਇਹ ਆਨੰਦ, ਇਹ ਖੁਸ਼ੀ ਹਰ ਪਲ, ਹਰ ਸੈਕਿੰਡ ਉਹਦੇ ਕੋਲ ਬਣੀ ਰਹਿੰਦੀ ਹੈ। ਬਾਕੀ ਜੇ ਇਹ ਗੱਲਾਂ ਤੁਹਾਡੇ ਅੰਦਰ ਕੁਝ ਜਗਾਉਣ ਤਾਂ ਇਸ ਵੀਡੀਓ ਨੂੰ ਲਾਈਕ ਕਰਿਓ ਜੀ। ਆਪਣੀ ਸੋਚ ਮੁਤਾਬਕ ਕਮੈਂਟ ਵਿੱਚ ਲਿਖਿਓ ਕਿ ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਬਾਰੇ। ਬਾਕੀ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।